ਸਤਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਦਾ ਵਿਆਹ ਨਿਸ਼ਚਿਤ ਹੋਇਆ ਬਸੰਤ ਪੰਚਮੀ ਦੇ ਦਿਨ ਇਤਿਹਾਸ ਪੈਂਦਾ ਹੈ ਰਿਸ਼ਤਾ ਧੰਨ ਗੁਰੂ ਅੰਗਦ ਦੇ ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨੇ ਨਿਸ਼ਚਿਤ ਕਰ ਦਿੱਤਾ ਆਪਣੀ ਹਿਆਤੀ ਵਿੱਚ ਛੋਟੀ ਉਮਰ ਵਿੱਚ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆ ਨੇ ਰਿਸ਼ਤਾ ਪੱਕਾ ਕਰ ਦਿੱਤਾ ਸੰਗਤ ਲਾਹੌਰ ਦੀ ਸੀ ਰਿਸ਼ਤਾ ਪੱਕਾ ਹੋ ਗਿਆ ਤਾਨੂ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੂੰ ਸ਼ਹਾਦਤ ਦੇਣੀ ਪਈ ਉਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਦਸ਼ਾਹ ਜੀ ਦੀ ਉਮਰ 9 ਸਾਲ ਦੀ ਸੀ 9 ਸਾਲ ਦੀ ਉਮਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ 1675 ਈਸਵੀ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਸ਼ਹੀਦ ਹੋ ਗਏ ਉਹਨਾਂ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰਤਾ ਗੱਦੀ ਤੇ ਵਿਰਾਜਮਾਨ ਹੋਏ ਥੋੜੇ ਸਾਲ ਲੰਘ ਗਏ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਬਾਦਸ਼ਾਹ ਜੀ ਦੀ ਉਮਰ ਵਿਆਹ ਦੇ ਯੋਗ ਹੋਈ ਤਾਂ ਮਾਤਾ ਗੁਜਰੀ ਜੀ ਨੂੰ ਸੰਗਤ ਨੇ ਬੇਨਤੀ ਕੀਤੀ ਮਾਦਾ ਜੀ ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰੂ ਗੋਬਿੰਦ ਰਾਏ ਮਹਾਰਾਜ ਦੀ ਮਾਂ ਵੀ ਤੁਸੀਂ ਤੇ ਪਿਓ ਵੀ ਤੁਸੀਂ ਉਹ ਉਮਰ ਵਿਆਹ ਦੇ ਯੋਗ ਹੈ ਹੁਣ ਕਿਰਪਾ ਕਰੋ ਜਿਹੜਾ ਰਿਸ਼ਤਾ ਕੀਤਾ ਹੋਇਆ ਹੈ ਜੇ ਤੁਹਾਡੀ ਅੱਗੇ ਹੋਏ ਵਿਆਹ ਦੇ ਦਿਨ ਮੰਨ ਲਈਏ ਮਾਂ ਗੁਜਰੀ ਨੂੰ ਬਹੁਤ ਖੁਸ਼ੀ ਹੋਈ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਕਿੰਨਿਆਂ ਸਾਲਾਂ ਬਾਅਦ ਘਰ ਵਿੱਚ ਖੁਸ਼ੀ ਆਉਣ ਲੱਗੀ ਹੈ ਸੰਗਤ ਇਕੱਠੀ ਕੀਤੀ ਮਾਮਾ ਕਰਪਾਲਜਨ ਜੀ ਨੂੰ ਸੱਦਿਆ ਮਾਮਾ ਕਰਪਾਲਜਨ ਜੀ ਨੂੰ ਸੱਦ ਕੇ ਵਿਆਹ ਦਾ ਦਿਨ ਨਿਸ਼ਚਿਤ ਕਰ ਦਿੱਤਾ ਬਸੰਤ ਪੰਚਮੀ ਵਿਆਹ ਦਾ ਦਿਨ ਔਰ ਸਾਥ ਸੰਗਤ ਲਾਹੌਰ ਤੋਂ ਕੜਮ ਆਏ ਹੋਏ ਸਨ ਜਦੋਂ ਵਿਆਹ ਦਾ ਵੈਹ ਕੇ ਦਿਨ ਬਣਿਆ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਬਾਦਸ਼ਾਹ ਨੇ ਬਚਨ ਕਹੇ ਭਾਈ ਅਸੀਂ ਬਰਾਤ ਲੈ ਕੇ ਲਾਹੌਰ ਨਹੀਂ ਆ ਸਕਦੇ ਮਹਾਰਾਜ ਬਰਾਤ ਤਾਂ ਲਾਹੌਰ ਹੀ ਲਿਉਣੀ ਪੈਣੀ ਹੈ ਬਾਦਸ਼ਾਹ ਨੇ ਕਿਹਾ ਨਹੀਂ ਭਾਈ ਪਹਾੜੀਆਂ ਨਾਲ ਨਿਤ ਕੋਈ ਨਾ ਕੋਈ ਜੰਗ ਜੁੱਦ ਰਹਿੰਦੀ ਹੈ ਸਾਡੇ ਕੋਲ ਵਕਤ ਨਹੀਂ ਕਿ ਆਨੰਦਪੁਰ ਸਾਹਿਬ ਛੱਡ ਕੇ ਅਸੀਂ ਕਈ ਦਿਨਾਂ ਵਾਸਤੇ ਬਰਾਤ ਲੈ ਕੇ ਲਾਹੌਰ ਜਾਈਏ ਇਹ ਲਾਹੌਰ ਨਿਵਾਸੀਓ ਵਿਆਹ ਆਨੰਦਪੁਰ ਸਾਹਿਬ ਹੀ ਹੋਵੇਗਾ ਅਸੀਂ ਲਾਹੌਰ ਹੀ ਅਨੰਦਪੁਰ ਸਾਹਿਬ ਦੀ ਜੋਚ ਵਸਾਦਾਂਗੇ ਤੁਸੀਂ ਸਾਰਾ ਪਰਿਵਾਰ ਸੰਗਤ ਨੂੰ ਸੱਦਾ ਦਿਓ ਪਾਤਸ਼ਾਹ ਨੇ ਥਾਂ ਨਿਸ਼ਚਿਤ ਕੀਤੀ ਜਿਹੜੀ ਜਗ੍ਹਾ ਉੱਤੇ ਪਾਤਸ਼ਾਹ ਨੇ ਪਹਾੜੀ ਉੱਤੇ ਵਿਆਹ ਨਿਸ਼ਚਿਤ ਕੀਤਾ ਉਹ ਜਗ੍ਹਾ ਦਾ ਨਾਮ ਅੱਜ ਗੁਰਦੁਆਰਾ ਗੁਰੂ ਕਾ ਲਾਹੌਰ ਬਣਿਆ ਹੋਇਆ ਹੈ ਪਾਤਸ਼ਾਹ ਨੇ ਕਿ ਲਾਹੌਰ ਇੱਥੇ ਹੀ ਵਸਾਵਾਂਗੇ ਪਰ ਭਾਈ ਉਹਦਾ ਨਾਮ ਗੁਰੂ ਕਾ ਲਾਹੌਰ ਹੋਏਗਾ ਵਿਆਹ ਲਾਹੌਰ ਹੀ ਹੋਣਾ ਪਰ ਉਸ ਲਾਹੌਰ ਨਹੀਂ ਇੱਥੇ ਗੁਰੂ ਦੇ ਲਾਹੌਰ ਹੋਏਗਾ ਸਾਰੀ ਸੰਗਤ ਰਿਸ਼ਤੇਦਾਰ ਸੱਦ ਲੈ ਗਏ ਵਿਆਹ ਪੰਜਵੀ ਤੋਂ ਇੱਕ ਮਹੀਨਾ ਪਹਿਲਾਂ ਸਾਹ ਸੰਗਤ ਉੱਥੇ ਮਠਿਆਈਆਂ ਬਣਨੀਆਂ ਸ਼ੁਰੂ ਹੋ ਗਈਆਂ ਮੇਲੇ ਲੱਗਣੇ ਸ਼ੁਰੂ ਹੋ ਗਏ ਅੱਜ ਵੀ ਜਦੋਂ ਤੁਸੀਂ ਦਰਸ਼ਨ ਕਰੋਗੇ ਵਸੰਤ ਪੰਜਵੀ ਤੋਂ ਤਕਰੀਬਨ ਇੱਕ ਮਹੀਨਾ ਪਹਿਲਾਂ ਅੱਜ ਵੀ ਮਠਿਆਈਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ ਅੱਜ ਵੀ ਇੱਕ ਮਹੀਨਾ ਪਹਿਲਾਂ ਸਾਹ ਸੰਗਤ ਕਲਮਾਂ ਵਾਲੇ ਮੋੜ ਤੋਂ ਗੁਰੂਕੇ ਲਾਹੌਰ ਤੱਕ ਮੇਲਾ ਲੱਗਣਾ ਸ਼ੁਰੂ ਹੋ ਗਿਆ ਕਦੇ ਦਰਸ਼ਨ ਕਰਕੇ ਵੇਖਿਓ ਕਲਮਾਂ ਵਾਲੇ ਮੋੜ ਤੋਂ ਲੈ ਕੇ ਸਾਧ ਸੰਗਤ ਮੀਲਾਂ ਦੇ ਮੀਲ-ਮੇਲਾ ਲੱਗਿਆ ਦੋਮਾਂ ਪਾਸੇ ਦੁਕਾਨਾਂ ਬਣੀਆਂ ਨੇ 36 ਪ੍ਰਕਾਰ ਦੀ ਮਠਿਆਈ ਜਿਹੜੀ ਹੈ ਉਹ ਤਿਹਾੜ ਹੁੰਦੀ ਹੈ ਗੁਰੂ ਕੇ ਅੰਦਰ ਵਿੱਚ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਸਮਾਂ ਨਿਸ਼ਚਿਤ ਕਰ ਦਿੱਤਾ ਸੰਗਤ ਆ ਕੇ ਬਸ ਗਈ ਉਸ ਜਗ੍ਹਾ ਵਾਸਤੇ ਪਾਤਸ਼ਾਹ ਅਨੰਦਪੁਰ ਸਭ ਤੋਂ ਵਿਆਣ ਤੁਰ ਪਏ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਧੰਨ ਮਾਤਾ ਪੂਆ ਰਿਸ਼ਤੇ ਵਿੱਚ ਮਾਤਾ ਵੀਰੋ ਜੀ ਆਏ ਕਿਉਂਕਿ ਪੰਜ ਭਰਾਵਾਂ ਦੀ ਕੋਈ ਭੈਣ ਸੀ ਮਾਤਾ ਵੀਰੋ ਪੰਜ ਭਰਾ ਬਾਬਾ ਗੁਰਦਿੱਤਾ ਜੀ ਬਾਬਾ ਅਣੀ ਰਾਏ ਜੀ ਬਾਬਾ ਟੱਲ ਰਾਏ ਜੀ ਬਾਬਾ ਸੂਰਜਮਲ ਜੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਵੀਦੀ ਵੀਰੋ ਆਪਣੇ ਭਤੀਜੇ ਦੇ ਵਿਆਹ ਤੇ ਆਏ ਤੇ ਆਪਣੇ ਨਾਲ ਆਪਣੇ ਪਰਿਵਾਰ ਨੂੰ ਲੈ ਕੇ ਆਏ ਪੰਜ ਪੁੱਤਰ ਵੀ ਨਾਲ ਆਏ ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਪਿਆਰ ਚ ਪੰਜ ਪਾਂਡਵ ਕਹਿਆ ਕਰਦੇ ਸਨ ਬਾਬਾ ਜੀਤਮਲ ਜੀ ਬਾਬਾ ਸੰਘੋਸ਼ਾ ਪਾਤਸ਼ਾਹ ਨੇ ਕਹ ਦੱਸੋ ਭਾਈ ਮਰਾਤੇ ਕਿਨੇ ਕਿਨੇ ਜਾਣਾ ਹੈ ਉਹ ਪੰਜਾਂ ਨੇ ਹੱਥ ਜੋੜ ਕੇ ਕਿਹਾ ਮਹਾਰਾਜ ਅਸੀਂ ਪੰਜਾਂ ਨੇ ਜਾਣਾ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਪੰਜਾਂ ਨੂੰ ਆਪਣੇ ਭੂਆ ਦੇ ਪੰਜਾਂ ਪੁੱਤਰਾਂ ਨੂੰ ਨਾਲ ਲੈ ਕੇ ਗਏ ਧੰਨ ਮਾਤਾ ਗੁਜਰੀ ਜੀ ਨਾਲ ਗਏ ਭੂਆ ਮਾਤਾ ਵੀਰੋ ਜੀ ਨਾਲ ਗਏ ਪੂਰੀ ਬਰਾਤ ਅਨੰਦਪੁਰ ਸਾਬਤੋ ਚੱਲੀ ਅੱਜ ਵੀ ਨਗਰ ਕੀਰਤਨ ਦੇ ਰੂਪੇ ਚ ਉਸੇ ਤਰ੍ਹਾਂ ਸੰਗਤ ਜਾਂਦੀ ਹੈ ਤੇ ਜਦੋਂ ਸਾਧ ਸੰਗਤ ਗੁਰੂ ਕੇ ਲਾਹੌਰ ਪਹੁੰਚਣਾ ਸੀ ਜਿਹੜੀ ਜਗ੍ਹਾ ਉੱਤੇ ਉਸ ਵਕਤ ਦੀ ਰਸਮ ਸਿਰੋਬੰਦੀ ਹੋਈ ਅੱਜ ਉਹ ਜਗ੍ਹਾ ਉੱਤੇ ਗੁਰਦੁਆਰਾ ਸਿਰਾ ਸਾਹਿਬ ਹੈ ਸੰਗਤ ਭਾਵਨਾ ਨਾਲ ਉੱਤੇ ਸਿਰਾ ਚੜਾਉਂਦੀ ਹੈ ਉਹ ਜਗ੍ਹਾ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਿਰੋਬੰਦੀ ਕਰਕੇ ਘੋੜੇ ਤੇ ਸਵਾਰ ਹੋ ਕੇ ਗਏ ਕਹਿੰਦੇ ਨੇ ਐਸੇ ਨਗਾਰੇ ਨਫੀਰੀਆਂ ਖੁਸ਼ੀ ਦਾ ਮਾਹੌਲ ਸੰਗਤ ਸ਼ਰਧਾ ਭਾਵਨਾ ਪਿਆਰ ਤੇ ਖੁਸ਼ੀ ਵਿੱਚ ਘਾ ਰਹੀ ਸੀ ਲੱਖ ਖੁਸ਼ੀਆਂ ਪਹਾਤ ਸ਼ਾਈਆਂ ਜੇ ਸਤਗੁਰ ਨਦਰ ਕਰੇ ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ ਸੰਗਤਾਂ ਪਿਆਰ ਵਿੱਚ ਘਾ ਰਹੀਆਂ ਸਨ ਗੁਰੂ ਦੇ ਸ਼ਬਦ ਆਵੋ ਸੱਜਣਾ ਹੋ ਦੇਖਣ ਦਰਸ਼ਨ ਤੇਰਾ RAM ਐਸਾ ਪ੍ਰੇਮ ਅੰਦਰ ਬਣਿਆ ਸਾਥ ਸੰਗਤ ਕਿ ਗੁਣ ਜੰਝ ਲਾੜੇ ਨਾਲ ਸੋਹ ਹੈ ਪੁਰਖ ਮੋਣੀਆਂ ਲੈ ਆ ਵਰ ਪਾਇਆ ਪੁਰਖ ਗੰ ਮੋਚਰ ਸਦ ਨਵ ਤਨ ਬਾਲ ਸੋਹਿਲੀ ਬਿਨਵੰਤ ਨਾਨਕ ਬਿਨ ਨਾਮ ਹਰ ਕੈ ਸਦਾ ਫਿਰਤੇ ਦੋਹਿਲੀ ਸੰਗਤ ਪਿਆਰ ਵੇ ਖੁਸ਼ੀਆਂ ਦੇ ਸ਼ਬਦ ਤੇ ਕਹਿੰਦੇ ਜਿਸ ਘੋੜੇ ਤੇ ਸਤਿਗੁਰੂ ਸਵਾਰ ਸਨ ਐਸੇ ਚਾਉ ਤੇ ਉਲਾਸ ਵਿੱਚ ਉਹ ਘੋੜਾ ਆਇਆ ਖੁਸ਼ੀ ਵਿੱਚ ਆ ਕੇ ਸਾਥ ਸੰਗਤ ਉਸ ਘੋੜੇ ਨੇ ਪਹਾੜੀ ਵਿੱਚ ਐਸਾ ਪੈਰ ਮਾਰਿਆ ਉੱਥੋਂ ਪਾਣੀ ਦਾ ਚਸ਼ਮਾ ਫਟਿਆ ਅੱਜ ਉਸ ਜਗ੍ਹਾ ਉੱਤੇ ਪੌੜ ਸਾਹਿਬ ਹੈ ਪਾਣੀ ਉਸੇ ਪਹਾੜੀ ਤੋਂ ਸਰਪਦਾ ਹੈ ਉੱਥੋਂ ਸਾਥ ਸੰਗਤ ਥੋੜੇ ਗੱਜ ਪਿੱਛੇ ਪਹਾੜੀਆਂ ਨੇ ਹੱਥ ਜੋੜ ਕੇ ਬੇਨਤੀ ਕੀਤੀ ਮਹਾਰਾਜ ਤੁਸੀਂ ਕਿਰਪਾ ਕਰਕੇ ਇਸ ਧਰਤੀ ਨੂੰ ਭਾਗ ਲਾਇਆ ਹੈ ਇਸ ਪਹਾੜੀ ਉੱਤੇ ਨੱਗਰ ਵਸਾ ਕੇ ਵਿਆਹ ਆਏ ਹੋ ਮਹਾਰਾਜ ਜਿਹਦੇ ਘਰ ਵਿੱਚ ਵਿਆਹ ਹੋਵੇ ਨਾ ਉਹ ਵਧਾਈ ਦਿੰਦਾ ਮਹਾਰਾਜ ਤੁਸੀਂ ਤਾਂ ਗੁਰੂ ਹੋ ਦੀਨ ਦੁਨੀ ਦੇ ਪਾਦਸ਼ਾਹ ਹੋ ਫਿਰ ਛੋਟੀ ਮੋਟੀ ਵਧਾਈ ਨਹੀਂ ਜੋ ਅਸੀਂ ਮੰਗੀਏ ਸਤਿਗੁਰੂ ਤੁਹਾਨੂੰ ਉਹ ਦੇਣਾ ਪੈਣਾ ਨਾਲੇ ਤੁਹਾਡੀਆਂ ਸੰਗਤਾਂ ਗਾ ਰਹੀਆਂ ਨੇ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ ਨਾਨਕ ਦਾਸ ਮੁਖ ਤੇ ਜੋ ਬੋਲੇ ਇਹ ਹਉ ਹਉ ਸੱਚ ਹੋਵੇ ਨਾਲੇ ਤੁਹਾਡੀ ਸੰਗਤ ਘਾ ਰਹੀ ਹੈ ਕਿ ਸੱਚੇ ਸਾਹਿਬਾ ਕਿਆ ਨਾਹੀਂ ਘਰ ਤੇਰੇ ਪਾਤਸ਼ਾਹ ਅੱਜ ਕਿਰਪਾ ਕਰੋ ਜੇ ਅਸੀਂ ਧਨ ਦੌਲਤ ਪੈਸਾ ਮੰਗਿਆ ਉਹ ਮੁੱਕ ਜਾਣ ਅਸੀਂ ਇਸ ਪਹਾੜੀ ਦੇ ਰਹਿਣ ਵਾਲੇ ਲੋਕਾਂ ਆਉਣ ਵਾਲੀਆਂ ਪੀੜੀਆਂ ਦਾ ਭਲਾ ਮੰਗਦੇ ਮਹਾਰਾਜ ਕਿਰਪਾ ਕਰੋ ਪਾਣੀ ਦੀ ਬੜੀ ਦਿੱਕਤ ਹੈ ਪਾਤਸ਼ਾਹ ਇਸ ਜਗ੍ਹਾ ਉੱਤੇ ਪਾਣੀ ਬਖਸ਼ ਦਿਓ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਜਾਓ ਤਰਵੈਣੀ ਵਾਲਾ ਜਲ ਮਿਲੇਗਾ ਇੱਥੇ ਕਹਿੰਦੇ ਮਹਾਰਾਜ ਤਿੰਨ ਨਦੀਆਂ ਦਾ ਜਲ ਕਿਵੇਂ ਕਹਿੰਦੇ ਤਰਵੈਣੀ ਵਾਲਾ ਜਲ ਮਿਲੇਗਾ ਉੱਥੇ ਪਾਤਸ਼ਾਹ ਨੇ ਆਪਣੇ ਹੱਥ ਵਿੱਚ ਜਿਹੜਾ ਵਰਸ਼ਾ ਕਿਰਪਾਨ ਸ੍ਰੀ ਸਾਹਿਬ ਸੀ ਉਹ ਵਰਸ਼ੇ ਨਾਲ ਤਿੰਨ ਟੱਕ ਪਹਾੜੀ ਵਿੱਚ ਮਾੜੇ ਉਹਦੇ ਵਿੱਚੋਂ ਅਜ ਤਿੰਨ ਥਾਂ ਤੋਂ ਪਾਣੀ ਸਿੰਮਦਾ ਉਹਦਾ ਨਾਮ ਵੀ ਗੁਰਦੁਆਰਾ ਤਰਵੈਣੀ ਸਾਹਿਬ ਰੱਖਿਆ ਹੋਇਆ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਜਿਸ ਜਗਤ ਤੇ ਨੰਦਕਾਰਜ ਹੋਇਆ ਉਹ ਪੌੜੀਆਂ ਚੜ ਕੇ ਗੁਰਦੁਆਰੇ ਕਦੇ ਵਕਤ ਬਣੇ ਉੱਥੇ ਦਰਸ਼ਨ ਕਰਿਓ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਅਨੰਦਕਾਰਜ ਹੋਇਆ ਸੰਗਤ ਸਰਦ ਦਾ ਪਿਆਰ ਨਾਲ ਗਾ ਰਹੀ ਸੀ ਨਾਨਕ ਤੇ ਨਾਮ ਬਸੰਤ ਹੈ ਜਿਨ ਕਰ ਵਸਿਆ ਕੰਤ ਭਾਈ ਜਿਨ੍ਹਾਂ ਦੇ ਹਿਰਦੇ ਵਿੱਚ ਗੁਰੂ ਦੀ ਯਾਦ ਹੈ ਉਹ ਸਦਾ ਹੀ ਬਸੰਤ ਵਿੱਚ ਰਹਿੰਦੇ ਨੇ ਸਦਾ ਹੀ ਖਿੜੇ ਰਹਿੰਦੇ ਨੇ ਉਹਨਾਂ ਦੇ ਘਰ ਵਿੱਚ ਸਦਾ ਹੀ ਸੁੱਖ ਰਹਿੰਦਾ ਪਰ ਸ਼ਰਤ ਇੱਕ ਹੈ ਗੁਰੂ ਤੇ ਵਿਸ਼ਵਾਸ ਹੋਵੇ ਅੰਦਰ ਭਰੋਸਾ ਹੋਵੇ ਫਿਰ ਪਾਤਸ਼ਾਹ ਨੇ ਲਿਖ ਕੇ ਦਿੱਤਾ ਥਿਰ ਘਰ ਵੈਸੋ ਹਰ ਜਨ ਪਿਆਰੇ ਸਤਗੁਰ ਤੁਮਰੇ ਕਾਜ ਸਵਾਰੇ ਦੁਸ਼ਟ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰੱਖੀ ਕਰਤਾਰੇ ਤੂੰ ਅੰਦਰੋਂ ਵਿਸ਼ਵਾਸ ਰੱਖੀ ਜੋ ਚਾਹੀਦੇ ਉਹ ਗੁਰੂ ਕੋਲੋਂ ਮਿਲਦਾ ਏਕ ਵਾਰ ਧਿਆਨ ਟਕਾ ਕੇ ਸਾਰੇ ਪੜੋ ਥਿਰ ਕਰ ਐਸੋ ਹਰ ਜਨ